ਸਤਿ ਸ਼੍ਰੀ ਅਕਾਲ, study circle YouTube channel ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਆਪਾਂ 5994 punjabi paper a ਦੀ ਤਿਆਰੀ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ mock test series ਸ਼ੁਰੂ ਕੀਤੀ ਹੋਈ ਹੈ, ਜਿਸ ਦੀ ਅੱਜ 11ਵੀਂ ਕਲਾਸ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੇਕਰ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ। ਇਸ ਦੇ ਨਾਲ ਹੀ ਅੱਜ ਦੀ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਤਾਂ ਆਪਣਾ ਪਹਿਲਾ ਕੁਐਸਚਨ ਕੀ ਹੈਗਾ? ਬਹੁਤ ਵਧਾ ਚੜ੍ਹਾ ਕੇ ਆਖੀ ਗਈ ਗੱਲ ਲਈ ਸਹੀ ਵਿਕਲਪ ਚੁਣੋ। ਚਾਰ ਆਪਸ਼ਨ ਨੇ ਆਪਣੇ ਕੋਲ: ਰਾਈ ਦਾ ਪਹਾੜ ਬਣਾਉਣਾ, ਅਤਿਕਥਨੀ, ਏ ਅਤੇ ਬੀ ਜਾਂ ਕੋਈ ਨਹੀਂ। ਕੁਐਸਚਨ ਕੀ ਹੈ ਆਪਣਾ? ਬਹੁਤ ਵਧਾ ਚੜ੍ਹਾ ਕੇ ਆਖੀ ਗਈ ਗੱਲ ਲਈ ਸਹੀ ਵਿਕਲਪ ਚੁਣਨਾ ਹੈਗਾ। ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੈਕਿੰਡ, ਅਤਿਕਥਨੀ। ਜਦੋਂ ਆਪਾਂ ਕਿਸੇ ਵੀ ਗੱਲ ਨੂੰ ਵਧਾ ਚੜ੍ਹਾ ਕੇ ਆਖਦੇ ਹਾਂ ਤਾਂ ਉਹਦੇ ਥਾਂ ਤੇ ਆਪਾਂ ਕਿਹੜਾ ਸ਼ਬਦ ਵਰਤਦੇ ਹਾਂ? ਅਤਿਕਥਨੀ। ਇਸ ਦੇ ਨਾਲ ਹੀ ਨੈਕਸਟ ਕੁਐਸਚਨ, ਸ਼ੁੱਧ ਸ਼ਬਦ ਦੀ ਪਹਿਚਾਣ ਕਰੋ। ਫਸਟ ਆਪਸ਼ਨ ਦੇ ਵਿੱਚ ਥੋੜ੍ਹੀ ਪ੍ਰਿੰਟਿੰਗ ਮਿਸਟੇਕ ਹੋ ਗਈ। ਤਾਂ ਇਹਨਾਂ ਦੇ ਵਿੱਚੋਂ ਸ਼ੁੱਧ ਸ਼ਬਦ ਦੀ ਆਪਾਂ ਪਹਿਚਾਣ ਕਰਨੀ ਹੈ ਕਿ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਸੀ, ਮਧਾਣੀ ਵਾਲਾ ਸ਼ਬਦ, ਇਹ ਵਾਲਾ ਸਹੀ ਹੈਗਾ, ਇਹ ਸ਼ੁੱਧ ਸ਼ਬਦ ਹੈਗਾ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਅਗਲਾ, ਗੈਰ ਜਜ਼ਬਾਤੀ ਡਾਇਰੀ ਕਿਹਨਾਂ ਦੀ ਸਵੈ ਜੀਵਨੀ ਹੈ? ਚਾਰ ਆਪਸ਼ਨ ਨੇਗੇ: ਪ੍ਰਿੰਸੀਪਲ ਤੇਜਾ ਸਿੰਘ, ਨਰਿੰਦਰ ਸਿੰਘ ਕਪੂਰ, ਬਲਰਾਜ ਸਾਹਨੀ ਜਾਂ ਕੁਲਵੰਤ ਸਿੰਘ ਵਿਰਕ। ਇਸ ਕੁਐਸਚਨ ਦਾ ਰਾਈਟ ਆਨਸਰ ਹੈਗਾ ਬਲਰਾਜ ਸਾਹਨੀ। ਜਿਹੜੀ ਗੈਰ ਜਜ਼ਬਾਤੀ ਡਾਇਰੀ ਹੈ, ਇਹਨੇ ਕਿਹਨਾਂ ਦੀ ਸਵੈ ਜੀਵਨੀ ਹੈ? ਬਲਰਾਜ ਸਾਹਨੀ ਦੀ। ਤਾਂ ਆਪਣਾ ਜਿਹੜਾ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ, ਇਹਨਾਂ ਦਾ ਕੀ ਨਾਮ ਹੈ ਸਵੈ ਜੀਵਨੀ ਦਾ? ਆਰਸੀ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਅਗਲਾ, ਘਰ ਦਾ ਪਿਆਰ ਕਿਸ ਦੀ ਰਚਨਾ ਹੈ? ਪ੍ਰਿੰਸੀਪਲ ਤੇਜਾ ਸਿੰਘ ਦੀ, ਕੁਲਵੰਤ ਸਿੰਘ ਵਿਰਕ, ਬਲਰਾਜ ਸਾਹਨੀ ਜਾਂ ਸੁਜਾਨ ਸਿੰਘ। ਜਿਹੜਾ ਘਰ ਦਾ ਪਿਆਰ ਰਚਨਾ ਹੈਗੀ, ਇਹ ਕਿਹਨਾਂ ਦੀ ਹੈਗੀ? ਇਹ ਆਪਣੀ ਸ਼ਾਇਦ 10th class ਦੇ ਵਿੱਚ ਮੈਂਸ਼ਨ ਹੈ ਘਰ ਦਾ ਪਿਆਰ। ਤਾਂ ਇਸ ਦਾ ਰਾਈਟ ਆਨਸਰ ਹੈ ਪ੍ਰਿੰਸੀਪਲ ਤੇਜਾ ਸਿੰਘ। ਨੈਕਸਟ ਕੁਐਸਚਨ, ਦੋਤਾ ਬਾਣੀ ਕਾ ਬਹੁਤਾ ਸ਼ਬਦ ਕਿਹਨਾਂ ਨੇ ਉਚਾਰੇ ਹਨ? ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਜਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਾਂ ਸ਼੍ਰੀ ਗੁਰੂ ਅਮਰਦਾਸ ਜੀ। ਦੋਤਾ ਬਾਣੀ ਕਾ ਬਹੁਤਾ ਸ਼ਬਦ ਕਿਹਨਾਂ ਨੇ ਉਚਾਰੇ ਹਨ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਸ਼੍ਰੀ ਗੁਰੂ ਅਮਰਦਾਸ ਜੀ। ਨੈਕਸਟ ਕੁਐਸਚਨ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਉਸਾਰਿਆ? ਸ਼੍ਰੀ ਗੁਰੂ ਅੰਗਦ ਦੇਵ ਜੀ ਆਪਣੇ ਸੈਕਿੰਡ ਗੁਰੂ ਹੋਏ ਨੇ ਤੇ ਇਹਨਾਂ ਨੇ ਕਿਹੜਾ ਸ਼ਹਿਰ ਉਸਾਰਿਆ ਸੀਗਾ? ਚਾਰ ਆਪਸ਼ਨ ਨੇ ਆਪਣੇ ਕੋਲ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ ਸਾਹਿਬ, ਖਡੂਰ ਸਾਹਿਬ ਜਾਂ ਤਰਨਤਾਰਨ। ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਣੇ ਕੋਲ ਗੋਇੰਦਵਾਲ ਸਾਹਿਬ। ਨੈਕਸਟ ਕੁਐਸਚਨ, ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਰਚਨਾ ਹੈ। ਇਹ ਰਚਨਾ ਯਾਨੀ ਕਿ ਕਿਹਨਾਂ ਦੀ ਹੈ? ਭਗਤ ਕਬੀਰ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਜਾਂ ਗੁਰੂ ਗੋਬਿੰਦ ਸਿੰਘ ਜੀ ਦੀ? ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਤਾਂ ਇਸ ਦਾ ਰਾਈਟ ਆਨਸਰ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ। ਨੈਕਸਟ ਕੁਐਸਚਨ, ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਹਿੰਦੇ ਹਨ ਕਿਉਂਕਿ? ਚਾਰ ਆਪਸ਼ਨ ਨੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਹਿਰ ਵਿੱਚ ਸ਼ੁਰੂ ਵਿੱਚ ਦਰਜ ਹਨ, ਇਹਨਾਂ ਤੋਂ ਬਿਨਾਂ ਬਾਣੀ ਦੀ ਸਮਝ ਨਹੀਂ ਆ ਸਕਦੀ, ਇਹ ਗੁਰਬਾਣੀ ਦਾ ਅਤਿ ਮਹੱਤਵਪੂਰਨ ਅੰਗ ਹਨ ਜਾਂ ਇਹਨਾਂ ਵਿੱਚ ਬਾਣੀ ਦੇ ਮੂਲ ਸਿਧਾਂਤਾਂ ਦੀ ਸਰਲ ਵਿਆਖਿਆ ਹੈ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਹਿੰਦੇ ਹਨ ਕਿਉਂਕਿ, ਕਿਉਂ ਕਹਿੰਦੇ ਹਨ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਣੇ ਕੋਲ ਇਹਨਾਂ ਵਿੱਚ ਬਾਣੀ ਦੇ ਮੂਲ ਸਿਧਾਂਤਾਂ ਦੀ ਸਰਲ ਵਿਆਖਿਆ ਹੈ। ਨੈਕਸਟ ਕੁਐਸਚਨ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀਕਾਰਾਂ ਦੀ ਕਿਹੜੀ ਗਿਣਤੀ ਸਹੀ ਹੈ? ਚਾਰ ਆਪਸ਼ਨ ਨੇ, ਇਹਨਾਂ ਵਿੱਚੋਂ ਰਾਈਟ ਆਨਸਰ ਦੱਸੋ ਕਿ ਕਿੰਨੇ ਗੁਰੂ ਸਾਹਿਬਾਨ ਦੀ, ਕਿੰਨੇ ਭਗਤਾਂ ਦੀ ਜਾਂ ਕਿੰਨੇ ਭੱਟਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤਾਂ ਰਾਈਟ ਆਨਸਰ ਹੈ ਆਪਣੇ ਕੋਲ 6 ਗੁਰੂ ਸਾਹਿਬਾਨ, 15 ਭਗਤ, 11 ਭੱਟ ਤੇ 4 ਗੁਰੂ ਘਰ ਦੇ ਕਵੀ ਨੇਗੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਆਪਣਾ, ਪੰਜਾਬੀ ਵਿੱਚ ਵਾਰ ਕਾਵਿ ਰੂਪ ਲਈ ਸਭ ਤੋਂ ਪ੍ਰਸਿੱਧ ਛੰਦ ਹੈ। ਕਿਹੜੇ ਨੇਗੇ? ਚਾਰ ਆਪਸ਼ਨ ਨੇ, ਨਿਸ਼ਾਨੀ ਤੇ ਕੋਰੜਾ, ਦਵਈਆ ਤੇ ਬੈਂਤ, ਪੌੜੀ ਤੇ ਦਵਈਆ, ਨਿਸ਼ਾਨੀ ਤੇ ਸਿਰਖੰਡੀ। ਪੰਜਾਬੀ ਵਿੱਚ ਵਾਰ ਕਾਵਿ ਰੂਪ ਲਈ ਸਭ ਤੋਂ ਪ੍ਰਸਿੱਧ ਛੰਦ ਹਨ। ਤਾਂ ਰਾਈਟ ਆਨਸਰ ਹੈ ਨਿਸ਼ਾਨੀ ਤੇ ਸਿਰਖੰਡੀ।
Next question, Punjabi ਭਾਸ਼ਾ ਦਾ ਸ਼ੇਕਸਪੀਅਰ ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ ਜਾਂ ਵਾਰਿਸ ਸ਼ਾਹ। ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਹੈ ਉਹ ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਭਾਈ ਵੀਰ ਸਿੰਘ। ਇਸ ਦੇ ਨਾਲ ਹੀ ਨੈਕਸਟ ਕੁਐਸਚਨ ਅਗਲਾ, ਜਪਜੀ ਸਾਹਿਬ ਦੀ ਰਚਨਾ ਕਿਸ ਰਾਗ ਵਿੱਚ ਹੈ? ਤੁਖਾਰੀ, ਤਿਲੰਗ, ਸੂਹੀ ਜਾਂ ਕਿਸੇ ਵਿੱਚ ਵੀ ਨਹੀਂ? ਜਪਜੀ ਸਾਹਿਬ ਦੀ ਰਚਨਾ ਕਿਸ ਰਾਗ ਵਿੱਚ ਹੈ? ਇਹ ਕੁਐਸਚਨ ਮੈਂ ਤੁਹਾਡੇ ਵਾਸਤੇ ਛੱਡ ਰਹੀ ਹਾਂ ਕਿ ਤੁਸੀਂ ਦੱਸੋਗੇ ਕਿ ਜਪਜੀ ਸਾਹਿਬ ਦੀ ਬਾਣੀ ਕਿਹੜੀ ਰਚਨਾ, ਸੌਰੀ, ਕਿਹੜੇ ਰਾਗ ਦੇ ਵਿੱਚ ਹੈ। ਤਾਂ ਇਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਇਸ ਕੁਐਸਚਨ ਦਾ ਆਨਸਰ ਕਰੋਗੇ। ਇਸ ਦੇ ਨਾਲ ਹੀ ਇੱਕ ਤੁਹਾਡੇ ਲਈ ਹੋਰ ਇਨਫੋਰਮੇਸ਼ਨ ਹੈ। ਬੁੱਧਵਾਰ ਤੱਕ ਤੁਹਾਡੇ ਲਈ 100 ਨੰਬਰਾਂ ਦਾ mock test, ਯਾਨੀ ਕਿ ਪੇਪਰ ਹੀ ਆਪਾਂ ਤਿਆਰ ਕਰਕੇ ਲੈ ਕੇ ਆਵਾਂਗੇ, ਜਿਸ ਦੇ ਵਿੱਚ ਤੁਸੀਂ ਆਪਣੀ ਤਿਆਰੀ ਦਾ ਲੇਵਲ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਕਿੰਨੀ ਕੁ ਤਿਆਰੀ ਹੈਗੀ। ਤਾਂ ਬੁੱਧਵਾਰ ਨੂੰ ਆਪਾਂ ਮਿਲਦੇ ਹਾਂ 4 ਵਜੇ। ਪਰ ਇਸ ਦੇ ਨਾਲ ਹੀ ਅਗਲਾ ਆਪਣਾ ਅੱਜ ਦਾ ਕੁਐਸਚਨ ਕਰ ਦਿਆਂਗੇ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈ ਬਾਣੀ ਦੇ ਵਿੱਚ ਗੁਰੂ ਜੀ ਦਾ ਮਨ ਗੁਰੂ ਪਿਤਾ ਦੇ ਮਿਲਾਪ ਲਈ ਕਿਸ ਤਰ੍ਹਾਂ ਵਿਲਕ ਰਿਹਾ ਹੈ? ਚਾਰ ਆਪਸ਼ਨ ਨੇ, ਯਤੀਮ ਬੱਚੇ ਵਾਂਗ, ਪਪੀਹੇ ਵਾਂਗ, ਮੱਛੀ ਵਾਂਗ ਜਾਂ ਬੱਚੇ ਵਾਂਗ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਬਾਣੀ ਦੇ ਵਿੱਚ ਗੁਰੂ ਜੀ ਦਾ ਮਨ ਗੁਰੂ ਪਿਤਾ ਦੇ ਮਿਲਾਪ ਲਈ ਕਿਸ ਤਰ੍ਹਾਂ ਵਿਲਕ ਰਿਹਾ ਹੈ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਪਪੀਹੇ ਵਾਂਗ। ਇਹ ਜੋ ਵੀ ਸ਼ਬਦ ਨੇਗੇ, ਜਿਵੇਂ ਕਿ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਇਹ ਸ਼ਬਦ ਆਪਣੇ 10th class ਦੀ ਬੁੱਕ ਦੇ ਵਿੱਚ ਹੀ ਸ਼ਬਦ ਨੇਗੇ, ਜਿਨ੍ਹਾਂ ਦੇ ਵਿੱਚੋਂ ਕਿ ਕੁਐਸਚਨ ਸੈੱਟ ਕੀਤੇ ਗਏ ਨੇ, ਤਾਂ ਆਪਣੇ ਪੇਪਰ ਦੇ ਵਿੱਚ ਵੀ ਐਜ਼ it is ਐਵੇਂ ਹੀ ਪੁੱਛੇ ਜਾਣਗੇ। ਤਾਂ ਇਸੇ ਤਰ੍ਹਾਂ ਨੈਕਸਟ ਕੁਐਸਚਨ ਹੈ ਆਪਣਾ, ਆਇਆ ਨੰਦ ਕਿਸ਼ੋਰ ਕਿਸ ਦੀ ਲਿਖੀ ਹੋਈ ਕਵਿਤਾ ਹੈ? ਆਇਆ ਨੰਦ ਕਿਸ਼ੋਰ ਕਿਸ ਦੀ ਲਿਖੀ ਹੋਈ ਕਵਿਤਾ ਹੈ? ਭਾਈ ਵੀਰ ਸਿੰਘ ਦੀ, ਸੁਰਜੀਤ ਪਾਤਰ ਜੀ ਦੀ, ਪ੍ਰੋਫੈਸਰ ਪੂਰਨ ਸਿੰਘ ਜੀ ਦੀ ਜਾਂ ਪ੍ਰੋਫੈਸਰ ਮੋਹਨ ਸਿੰਘ ਜੀ ਦੀ? ਇਸ ਕੁਐਸਚਨ ਦਾ ਰਾਈਟ ਆਨਸਰ ਹੈ ਸੁਰਜੀਤ ਪਾਤਰ। ਜਿਹੜਾ ਆਇਆ ਨੰਦ ਕਿਸ਼ੋਰ ਹੈ, ਇਹ ਕਵਿਤਾ ਸੁਰਜੀਤ ਪਾਤਰ ਜੀ ਦੀ ਲਿਖੀ ਹੋਈ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈਗਾ, ਤੁਰਨ ਦਾ ਹੁਨਰ ਨਿਬੰਧ ਦਾ ਲੇਖਕ ਕੌਣ ਹੈ? ਪ੍ਰਿੰਸੀਪਲ ਤੇਜਾ ਸਿੰਘ, ਨਰਿੰਦਰ ਸਿੰਘ ਕਪੂਰ, ਬਲਰਾਜ ਸਾਹਨੀ ਜਾਂ ਕੁਲਵੰਤ ਸਿੰਘ ਵਿਰਕ। ਜਿਹੜਾ ਤੁਰਨ ਦਾ ਹੁਨਰ ਹੈ, ਇਹ ਨਿਬੰਧ ਲੇਖ ਕਿਹਦਾ ਹੈ? ਤਾਂ ਰਾਈਟ ਆਨਸਰ ਹੈ ਨਰਿੰਦਰ ਸਿੰਘ ਕਪੂਰ।
Next question, kulfi ਕਹਾਣੀ ਦੀ ਘਟਨਾ ਕਿਹੜੇ ਮਹੀਨੇ ਵਿੱਚ ਵਾਪਰਦੀ ਹੈ? ਜੁਲਾਈ 'ਚ, ਜੂਨ, ਮਈ ਜਾਂ ਅਗਸਤ? ਜਿਹੜੀ ਕੁਲਫੀ ਕਹਾਣੀ ਹੈ, ਇਹ ਕਿਹੜੇ ਲੇਖਕ ਦੀ ਹੈ? ਸੁਜਾਨ ਸਿੰਘ ਦੀ। ਤਾਂ ਜਿਹੜੀ ਇਹ ਕਹਾਣੀ ਹੈ, ਕਿਹੜੇ ਮਹੀਨੇ ਦੇ ਵਿੱਚ ਵਾਪਰਦੀ ਹੈਗੀ? ਤਾਂ ਰਾਈਟ ਆਨਸਰ ਹੈ ਇਸ ਦਾ ਜੂਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਕੁਲਫੀ ਜ਼ਿਆਦਾ ਕਿਹੜੇ ਮਹੀਨੇ 'ਚ ਖਾਂਦੇ ਹਾਂ? ਮਈ ਜਾਂ ਜੂਨ ਦੇ ਮੰਥ ਦੇ ਵਿੱਚ ਖਾਂਦੇ ਹਾਂ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਕੁਲਫੀ ਕਹਾਣੀ ਕਿਹੜੇ ਮਹੀਨੇ ਵਿੱਚ ਵਾਪਰਦੀ ਹੈ? ਜੂਨ ਦੇ ਮਹੀਨੇ ਦੇ ਵਿੱਚ। ਤਾਂ ਨੈਕਸਟ ਕੁਐਸਚਨ ਹੈ ਇਸ ਦਾ, ਭਾਈ ਵੀਰ ਸਿੰਘ ਜੀ ਦਾ ਮਹਾਕਾਵ ਕਿਹੜਾ ਹੈ? ਸੁੰਦਰੀ, ਵਿਜੇ ਸਿੰਘ, ਰਾਣਾ ਸੂਰਤ ਸਿੰਘ ਜਾਂ ਬਾਬਾ ਨੋਦ ਸਿੰਘ? ਇਸ ਦੇ ਨਾਲ ਹੀ ਆਪਣਾ ਅੱਜ ਦਾ ਲਾਸਟ ਕੁਐਸਚਨ ਹੈਗਾ ਕਿ ਭਾਈ ਵੀਰ ਸਿੰਘ ਜੀ ਦਾ ਮਹਾਕਾਵ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਰਾਣਾ ਸੂਰਤ ਸਿੰਘ। ਇੱਕੋ ਇੱਕ ਮਹਾਕਾਵ ਹੈ ਭਾਈ ਵੀਰ ਸਿੰਘ ਜੀ ਦਾ। ਤਾਂ ਇਸ ਦੇ ਨਾਲ ਹੀ ਅੱਜ ਦੀ ਕਲਾਸ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਕੱਲ੍ਹ ਨੂੰ 4 ਵਜੇ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ ਹੋਰ MCQs ਲੈ ਕੇ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅਗਲੇ ਬੁੱਧਵਾਰ ਤੱਕ, ਯਾਨੀ ਕਿ ਜੋ ਹੁਣ ਐਜ਼ it is ਬੁੱਧਵਾਰ ਆਊਗਾ, ਤਾਂ ਉਸ ਨੂੰ ਤੁਹਾਡੇ ਵਾਸਤੇ 100 ਨੰਬਰਾਂ ਦਾ ਪੇਪਰ ਲੈ ਕੇ ਆਵਾਂਗੇ, ਜਿਹਦੇ ਵਿੱਚ 50 ਨੰਬਰਾਂ ਦੇ ਵਿੱਚ grammar ਹੋਏਗੀ ਤੇ 50 ਨੰਬਰਾਂ ਦੇ ਵਿੱਚ ਸਾਹਿਤ, ਜੋ ਕਿ ਆਪਣੇ ਸਿਲੇਬਸ ਦੇ ਵਿੱਚ ਮੈਂਸ਼ਨ ਹੈ, ਉਸ ਦੇ ਅਕੋਰਡਿੰਗ ਕੁਐਸਚਨ ਹੋਏਗੇ, ਜਿਵੇਂ ਕਿ ਆਪਣੇ ਪੇਪਰ ਦੇ ਵਿੱਚ ਪੁੱਛੇ ਜਾਣਗੇ। ਐਜ਼ it is paper ਤਿਆਰ ਕਰਾਂਗੇ। ਤਾਂ ਤੁਸੀਂ ਸਾਰੇ ਬੱਚਿਆਂ ਨੇ ਬੁੱਧਵਾਰ ਨੂੰ ਪੇਪਰ ਜ਼ਰੂਰ ਦੇਣਾ ਹੈਗਾ। ਤਾਂ ਇਸ ਦੇ ਨਾਲ ਹੀ ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।